ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਕੋਟ ਈਸੇ ਖਾਂ ਦੇ ਵਿੱਚ ਸਤਾਰਾਂ ਸਾਲ ਦੀ ਇੱਕ ਲੜਕੀ ਦੀ ਵੀਡੀਓ ਜਿਹੜੀ ਉਹ ਵਾਇਰਲ ਹੋਈ ਔਰ ਪੂਰੀ ਦੁਨੀਆ ਨੇ ਉਸ ਨੂੰ ਦੇਖਿਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਕੀ ਹਾਲਾਤ ਨੇ ਤੇ ਪੰਜਾਬ ਦੀ ਜਵਾਨੀ ਦੇ ਕੀ ਹਾਲਾਤ ਨੇ। ਨਸ਼ਾ ਵਿਰੋਧੀ ਕਮੇਟੀ ਜਿਨ੍ਹਾਂ ਨੇ ਇਹ ਸਾਰਾ ਮਸਲਾ ਚੱਕਿਆ ਸੀ, ਉਹਨਾਂ ਦੇ ਪ੍ਰਧਾਨ ਸਰਦਾਰ ਸੁਖਦੀਪ ਸਿੰਘ ਜੀ ਅੱਜ ਸਾਡੇ ਨਾਲ ਜੁੜੇ ਹੋਏ ਨੇ। ਆਪਾਂ ਇਹ ਸਾਰੇ ਮਸਲੇ ਤੇ ਉਸ ਤੋਂ ਬਾਅਦ ਕੀ ਕਾਰਵਾਈ ਹੋਈ ਆ, ਹੁਣ ਤੱਕ ਕੀ ਪ੍ਰੋਗਰੈਸ ਹੋਈ ਆ, ਉਹ ਸਾਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ। ਸੋ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਜਿਹੜੀ ਇਹ ਸਤਾਰਾਂ ਸਾਲ ਦੀ ਲੜਕੀ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਕੋਟ ਈਸੇ ਖਾਂ ਦੀ, ਉਹਦੇ ਬਾਰੇ ਦੱਸੋ ਪਹਿਲਾਂ ਤਾਂ ਵੀ ਉਹ ਕਿਸ ਤਰ੍ਹਾਂ ਮਿਲੀ ਸੀ ਤੁਹਾਨੂੰ?
ਅਸੀਂ ਨਾ ਜੀ ਅ, ਸਤਾਈ ਜਨਵਰੀ ਨੂੰ ਇੱਕ ਨਾ ਨਸ਼ਿਆਂ ਖਿਲਾਫ ਪੈਦਲ ਮਾਰਚ ਕੱਢ ਰਹੇ ਸੀਗੇ ਕੋਟ ਈਸੇ ਖਾਂ।
ਹੂੰ ਹੂੰ
ਉਸ ਦੌਰਾਨ ਜਦੋਂ ਸਾਡਾ ਪੈਦਲ ਮਾਰਚ ਸਮਾਪਤ ਹੋਇਆ ਤੇ ਗੁਰ- ਗੁਰੂ ਗੁਰਦੁਆਰਾ ਸਾਹਿਬ ਆ ਜਿੱਥੇ ਡੇਰਾ ਬਣਿਆ ਹੋਇਆ ਨਿਹੰਗਾਂ ਦਾ, ਉੱਥੇ ਅਸੀਂ ਆ ਕੇ ਸਾਡੀ ਸਮਾਪਤੀ ਸੀ ਤੇ ਉੱਥੇ ਇਹ ਜਿਹੜੀ ਕੁੜੀ ਉਹ ਪ੍ਰੇਗਾ ਸਿਗਨੇਚਰ ਖਾ ਕੇ ਓਵਰਡੋਜ਼ ਹੋਈ ਵੀ ਸੀ। ਇਹਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਸੀ ਵੀ ਇਹਦੇ ਤੋਂ ਨਾ ਲੱਤਾਂ ਤੇ ਇੱਕ ਇਹਦੀ ਜੀਭ ਬੋਲਿਆ ਨਹੀਂ ਜਾ ਰਿਹਾ ਸੀ, ਲੱਤਾਂ ਤੇ ਖੜਿਆ ਨਹੀਂ ਜਾ ਰਿਹਾ ਸੀ। ਤੇ ਜਦੋਂ ਸਾਨੂੰ ਪਤਾ ਲੱਗਿਆ ਫਿਰ ਅਸੀਂ ਇਹਨੂੰ ਪਾਣੀ ਪੂਣੀ ਵੀ ਪਿਆਇਆ ਤੇ ਉਸ ਦਿਨ ਮੌਕੇ ਤੇ ਤੁਰੰਤ ਜਿਹੜੀ ਸਹਾਇਤਾ ਦੇ ਸਕਦੇ ਸੀ ਉਹ ਦਿੱਤੀ। ਤੇ ਅਸੀਂ ਫਿਰ ਇਹ ਇਹਨੂੰ ਅਸੀਂ ਇਸ ਵੀਡੀਓ ਵੀ ਇਸ ਕਰਕੇ ਬਣਵਾ- ਬਣਾਈ ਸੀ ਇਹਦੀ ਵੀ ਸਮਾਜ ਦੇ ਵਿੱਚ ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਤਾ ਲੱਗੇ ਵੀ ਕਿਵੇਂ ਜਿਹੜਾ ਗਰਾਊਂਡ ਲੈਵਲ ਤੇ ਨਸ਼ਾ ਆਮ ਮਿਲ ਰਿਹਾ ਤੇ ਜਿਹਦੇ ਤੇ ਆਪਣੇ ਜਿਹੜਾ ਇਹ ਕੋਈ ਕੰਟਰੋਲ ਨਹੀਂ ਹੈਗਾ ਤੇ ਕੁੜੀਆਂ ਤੱਕ ਕਿਵੇਂ ਲੋਕਾਂ ਨੂੰ ਨਸ਼ਾ ਦੇ ਰਹੇ ਆ ਵੇਚਣ ਵਾਲੇ।
ਫਿਰ ਤੁਸੀਂ ਉਹ ਲੜਕੀ ਦਾ ਕੀ ਕੀਤਾ? ਤੁਸੀਂ ਆਪਣੇ ਵੱਲੋਂ
ਉਸ ਤੋਂ ਬਾਅਦ ਅਸੀਂ ਅਗਲੇ ਦਿਨ ਫਿਰ ਉਹ ਲੜਕੀ ਦੇ ਘਰੇ ਪਹੁੰਚ ਕੀਤੀ, ਉਹਦਾ ਐਡਰੈਸ ਲੱਭ ਕੇ। ਸਾਡੇ ਕੁਝ ਸਾਥੀ ਜਿਹੜੇ ਕੋਟ ਈਸੇ ਖਾਂ ਤੋਂ ਮੋਹਤਬਰ ਬੰਦੇ, ਉਹ ਨਾਲ ਗਏ, ਗਵਾਹ ਸਾਡੇ ਸੀਗੇ ਨਾਲ ਉਹ। ਉਹਨਾਂ ਦੇ ਘਰੋਂ ਅਸੀਂ ਲੜਕੀ ਨੂੰ ਨਾਲ ਲੈ ਕੇ ਪਹਿਲਾਂ ਥਾਣੇ ਗਏ, ਮੈਡਮ ਐਸਐਚਓ ਕੋਲੇ ਲਿਜਾ ਕੇ ਜਿਹੜੀ ਉਹਦੀ ਸਟੇਟਮੈਂਟ ਸੀ, ਉਹ ਕੁੜੀ ਨੇ ਜਿਹੜੀ ਸਟੇਟਮੈਂਟ ਦਿੱਤੀ ਮੈਡਮ ਨੂੰ ਵੀ ਮੇਰੇ ਤੋਂ ਕਿਹੜੀ ਜਨਾਨੀ ਦੇਹ ਵਪਾਰ ਧੰਦਾ ਕਰਾਉਂਦੀ ਹੈ ਤੇ ਕਿੱਥੋਂ ਮੈਂ ਨਸ਼ਾ ਲੈ ਕੇ ਆਈ।
ਹੂੰ ਹੂੰ
ਤੇ ਉਦੋਂ ਬਾਅਦ ਅਸੀਂ ਫਿਰ ਮੈਂ ਇੱਕ ਲੇਡੀ ਕਾਂਸਟੇਬਲ ਲੈ ਕੇ ਤੇ ਜਨੇਰ ਜਿਹੜਾ ਜ਼ਿਲ੍ਹਾ ਮੋਗਾ ਹਸਪੀਟਲ ਆ ਔਰ ਸੈਂਟਰ, ਉੱਥੋਂ ਉਹਦਾ ਆਰਜੀ ਤੌਰ ਤੇ ਇਲਾਜ ਸ਼ੁਰੂ ਕਰਵਾਇਆ। ਤੇ ਹੁਣ ਪ੍ਰਸ਼ਾਸਨ ਤੋਂ ਮੈਨੂੰ ਪਤਾ ਲੱਗਿਆ ਵੀ ਉਹ ਕੁੜੀ ਐਡਮਿਟ ਆ। ਚਲੋ ਮੈਂ ਇਹ- ਇਹ ਡਿਸਕਲੋਜ਼ ਨਹੀਂ ਕਰਦਾ ਕਿੱਥੇ ਆ, ਪਰ ਇੱਕ ਮੇਰਾ ਇਹ ਸਵਾਲ ਜ਼ਰੂਰ ਆ ਵੀ ਜਿਹੜੀ ਉਹ ਜਨਾਨੀ ਸੀ ਦੇਹ ਵਪਾਰ ਦਾ ਧੰਦਾ ਕਰਾਉਂਦੀ ਸੀਗੀ ਇਹ ਕੁੜੀ ਨੂੰ, ਜਿਹਨੇ ਜ਼ਿੰਦਗੀ ਬਰਬਾਦ ਕੀਤੀ, ਜੀਭ ਵਾਲੀ ਗੋਲੀ ਖਾਣ ਲਾਇਆ, ਟੀਕਿਆਂ ਤੇ ਲਾਇਆ ਤੇ ਜਮਾਂ ਇਹਨੂੰ ਇਸ ਗੰਦੀ ਦਲਦਲ ਦੇ ਵਿੱਚ ਧੱਕਿਆ, ਉਹ ਜਨਾਨੀ ਤੇ ਜੋ ਸਖਤ ਕਾਰਵਾਈ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ ਕਾਨੂੰਨ ਮੁਤਾਬਕ।
ਜਾਣੀ ਦੀ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਆ ਜਾਂ ਕਿ ਨਹੀਂ?
ਨਹੀਂ ਜੀ, ਪੁਲਿਸ ਨੇ ਜੋ ਕਾਨੂੰਨ ਜੋ ਦੇਖੋ, ਕੁੜੀ ਨੇ ਪਹਿਲੇ ਦਿਨ ਮੀਡੀਆ ਨੂੰ ਬਿਆਨ ਦਿੱਤਾ ਆਪਣੇ ਹੋਸ਼ੋ ਹਵਾਸ ਦੇ ਵਿੱਚ ਇਸੇ ਚੈਨਲ ਤੇ ਠੀਕ ਹੈ ਜੀ। ਤੇ ਉਹ ਉਸ ਦੀ ਉਦੋਂ ਉਹਦੀ ਮਾਂ ਵੀ ਕੋਲੇ ਸੀ, ਭੈਣ ਵੀ ਕੋਲੇ ਸੀ। ਜੇ ਕੁੜੀ ਦੀ ਸਟੇ- ਉਦੋਂ ਬਾਅਦ ਕੁੜੀ ਨੇ ਐਸਐਚਓ ਨੂੰ ਵੀ ਆਪ ਹੀ ਬਿਆਨ ਲਿਖਾਇਆ ਸੀ ਵੀ ਮੇਰੇ ਮੈਨੂੰ ਯਕੀਨ ਸਾਰਾ ਕੁਝ ਜਿਵੇਂ ਹਨਾ।
ਉਹ ਐਸਐਚਓ ਨੇ ਜਿਹੜਾ ਬਿਆਨ ਲਿਆ ਸੀ, ਉਹ ਤੁਹਾਡੇ ਸਾਹਮਣੇ ਲਿਆ ਸੀਗਾ ਕਿ ਤੁਹਾਡੇ ਤੋਂ ਪਾਸੇ ਕਰ?
ਸਾਹਮਣੇ ਸਾਡੇ ਸਾਹਮਣੇ, ਅਸੀਂ ਸਾ- ਸਾਹਮਣੇ ਲਿਆ ਸੀ। ਮੈਂ ਸੀਗਾ ਤੇ ਸਾਡੇ ਤਿੰਨ ਚਾਰ ਸਾਥੀ ਸੀ। ਕੋਟ ਈਸੇ ਖਾਂ ਤੋਂ ਜਿਹੜੇ ਮੋਹਤਵਾਰ ਬੰਦੇ ਸਾਡੇ, ਜਿਹੜੇ ਮ- ਮੰਨ ਲਓ ਪੂਰੇ ਸੱਜਣ ਟੀਮ ਦੇ ਮੋਹਤਵਾਰ ਬੰਦੇ ਆ ਤੇ ਮੈਚੁਰ ਲਾ ਲਓ ਸੀਨੀਅਰ, ਉਹ ਵੀ ਸੀਗੇ ਐਸਐਚਓ ਮੈਡਮ ਕੋਲੇ। ਉਹਨਾਂ ਦੇ ਸਾਹਮਣੇ ਕੁੜੀ ਨੇ ਆਪ ਸਟੇਟਮੈਂਟ ਦਿੱਤੀ ਹੈ ਵੀ ਮੈਨੂੰ ਇੱਕ ਲੇਡੀਜ਼ ਨੇ ਮੰਡੀ ਦੇ ਵਿੱਚ ਤਿੰਨ ਸੌ ਰੁਪਈਆ ਲੈ ਕੇ ਮੇਰਾ ਜਿਹੜੇ ਦੇਹ ਵਪਾਰ ਕਰਾਉਂਦੀ ਹੈ ਤੇ ਡੇਢ ਸੌ ਮੈਨੂੰ ਦੇ ਦਿੰਦੀ ਹੈ, ਡੇਢ ਸੌ ਆਪ ਰੱਖ ਲੈਂਦੀ ਹੈ। ਪਰ ਉਹ ਲੇਡੀਜ਼ ਅੱਜ ਵੀ ਬਾਹਰ ਆ। ਹੁਣ ਤੁਸੀਂ ਮੰਡੀ ਜਾ ਕੇ ਦੇਖ ਲਓ, ਹੁਣ ਵੀ ਉਹ ਉੱਥੇ ਹੀ ਬੈਠੀ ਹੋਊਗੀ।
ਇਸ ਸੰਬੰਧੀ ਤੁਹਾਡੀ ਐਸਐਚਓ ਨਾਲ ਗੱਲ ਹੋਈ? ਇਹ ਰੇਡ ਕੀਤੀ ਗਈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਮੌਕੇ ਤੋਂ, ਇਹ ਪਤਾ ਲੱਗਿਆ ਸੀ ਤੁਹਾਡੇ ਰਾਹੀਂ ਕਿ ਵੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤੇ ਪਰ ਉਹ ਤਾਂ ਐਸਐਚਓ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਇਹ ਤਾਂ ਛੱਡ ਤੇ ਦਿਓ।
ਅਸੀਂ ਹੁਣ ਐਸਐਚਓ ਨੂੰ ਉੱਥੋਂ ਗੱਲ ਹੋਈ ਸੀ, ਐਸਐਚਓ ਕਹਿੰਦੇ ਜੀ, ਪਹਿਲਾਂ ਕਹਿੰਦੇ ਅਸੀਂ ਪੁੱਛਗਿੱਛ ਲਈ ਲੈ ਕੇ ਆਏ ਸੀ, ਤੇ ਨਾਲੇ ਉਹ ਇਹ ਕਹਿ ਰਹੇ ਵੀ ਉਹ ਜੀ ਜੀਭ ਵਾਲੀ ਗੋਲੀ ਆਪ ਖਾਂਦੀ ਹੈ ਮੈਡਮ, ਉਹ ਸੌਰੀ ਉਹ ਜਿਹੜੀ ਲੇਡੀਜ਼ ਆ, ਤੇ ਆਪਣਾ ਤਾਂ ਕਰਕੇ ਜੀ ਉਹਨੂੰ ਅਸੀਂ ਛੱਡ ਦਿੱਤਾ। ਤੇ ਉਹ ਗੋਲ ਗੋਲ ਜੀ, ਯਾਨੀ ਕਿ ਨਾ ਉਹ ਗੱਲਾਂ ਗੋਲ ਮੋਲ ਜਿਵੇਂ ਨਾ ਘੁਮਾ ਕੇ ਕਦੇ ਇੱਧਰ ਕਦੇ ਉੱਧਰ ਐ ਕਹਾਣੀ ਜੀ ਪਾ ਕੇ ਗੱਲ ਕਰਦੇ ਆ, ਸਿੱਧੀ ਡਾਇਰੈਕਟ ਗੱਲ ਨਹੀਂ ਕਰ ਰਹੇ। ਹੁਣ ਅਸੀਂ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀ ਮੋਗਾ ਦੇ ਇਸੇ ਸੰਬੰਧ 'ਚ ਤੇ ਮੰਗ ਪੱਤਰ ਦੇਣ ਆਏ ਸੀ ਵੀ ਜਿਹੜੀ ਉਹ ਜਨਾਨੀ ਦੇ ਤੇ ਉਹ ਕੁੜੀ ਦਾ ਪ੍ਰੋਪਰ ਇਲਾਜ ਹੋਵੇ, ਇੱਕ ਤਾਂ ਉਹਨੂੰ ਕਪੂਰਥਲੇ ਭੇਜਿਆ ਜਾਵੇ ਜਿੱਥੇ ਲੇਡੀਜ਼ ਰੀਹੈਬਿਲਿਟੇਸ਼ਨ ਸੈਂਟਰ ਆ ਕੁੜੀਆਂ ਵਾਸਤੇ ਬਣਿਆ ਜੋ ਪੰਜਾਬ ਸਰਕਾਰ ਦਾ, ਤੇ ਉਹਨੂੰ ਮੁੱਖ ਧਾਰਾ ਦੇ ਵਿੱਚ ਜਲਦੀ ਤੋਂ ਜਲਦੀ ਲਿਆਂਦਾ ਜਾਵੇ, ਤੇ ਇੱਕ ਜਿਹੜੀ ਉਹ ਲੇਡੀਜ਼ ਜੋ ਬਣਦੀ ਕਾਰਵਾਈ ਸਖਤ ਤੋਂ ਸਖਤ ਉੱਤੇ ਉਹਦੇ ਖਿਲਾਫ ਕੀਤੀ ਜਾਵੇ। ਹੋਰ ਉਹ ਹਜੇ ਗਾਂਹ ਪਤਾ ਨਹੀਂ ਕਿੰਨੀਆਂ ਕੁੜੀਆਂ ਨੂੰ ਦੇਹ ਵਪਾਰ 'ਚ ਧੱਕੇਗੀ ਨਹੀਂ ਤਾਂ।
ਪ੍ਰਧਾਨ ਜੀ, ਤੁਸੀਂ ਅੱਜ ਸਵੇਰ ਤੱਕ ਤਾਂ ਇਹ ਕਹਿ ਰਹੇ ਸੀਗੇ ਵੀ ਸਾਨੂੰ ਉਹ ਲੜਕੀ ਦਾ ਪਤਾ ਨਹੀਂ ਲੱਗ ਰਿਹਾ, ਪਿਛਲੇ ਦੋ ਦਿਨ ਤੋਂ ਤੁਹਾਡਾ ਉਹਦੇ ਨਾਲ ਕੋਈ ਸੰਪਰਕ ਨਹੀਂ ਹੋਇਆ, ਤੇ ਅੱਜ ਤੁਸੀਂ ਇਹ ਗੱਲ ਕਹੀ ਹੈ ਕਿ ਵੀ ਉਹ ਦਾਖਲ ਹੈ। ਇਹ ਤੁਹਾਨੂੰ ਐਸਐਸਪੀ ਦਫ਼ਤਰ ਤੋਂ ਜਾਣਕਾਰੀ ਮਿਲੀ?
ਇਹ ਸਾਨੂੰ ਜੀ ਹੁਣ ਅਸੀਂ ਐਸਐਸਪੀ ਦਫ਼ਤਰ ਦੇ ਵਿੱਚ, ਪਹਿਲਾਂ ਤਾਂ ਐਸਐਸਪੀ ਸਾਹਿਬ ਅੱਜ ਆਏ ਨਹੀਂ, ਕੋਈ ਉਹਨਾਂ ਨੂੰ ਕੰਮ ਪੈ ਗਿਆ। ਅਸੀਂ ਸਵੇਰ ਦੇ ਦਸ ਵਜੇ ਦੇ ਬੈਠੇ ਆ ਇੱਥੇ, ਇੱਕ ਵੱਜ ਗਿਆ ਦੇ ਲੋਕ ਡੀਕੀ ਡੀਕ ਰਹੇ ਆ, ਪਰ ਉਹ ਆਏ ਨਹੀਂ ਅੱਜ। ਹੁਣ ਅਸੀਂ ਸੋਮਵਾਰ ਨੂੰ ਦੁਬਾਰਾ ਮਿਲਾਂਗੇ। ਸਾਨੂੰ ਇੱਥੋਂ ਜਾਣਕਾਰੀ ਮਿਲੀ ਹੈ ਜਿੱਥੇ ਅਸੀਂ ਐਪਲੀਕੇਸ਼ਨ ਦਿੱਤੀ ਹੈ ਵੀ ਉਹ ਕੁੜੀ ਕਿਤੇ ਐਡਮਿਟ ਕਰਵਾਤੀ ਹੈ, ਪ੍ਰਸ਼ਾਸਨ ਨੇ ਕਰਵਾਈ ਹੈ, ਤੇ ਸਾਨੂੰ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਅਸੀਂ ਤੁਹਾਨੂੰ ਵੀ ਅਹ, ਦੱਸਦੇ, ਹਜੇ ਡਿਸਕਲੋਜ਼ ਨਹੀਂ ਕਰਦੇ ਵੀ ਇਹ ਸੀਕ੍ਰੇਟ ਹੈ। ਹੁਣ ਇਹ ਹੁਣ ਤੁਸੀਂ ਆਪਣੇ ਲੈਵਲ ਤੇ, ਮੈਂ ਕਹਿੰਦਾ ਮੀਡੀਆ ਵਾਲੇ ਪਤਾ ਕਰ ਲੈਣ ਵੀ ਕੁੜੀ ਵਾਕਈ ਐਡਮਿਟ ਆ ਪ੍ਰਸ਼ਾਸਨ ਦੇ ਮੁਤਾਬਕ ਜਾਂ ਕੁੜੀ ਕਿਤੇ ਆਸੇ-ਪਾਸੇ ਹੈ।
ਇੱਕ ਪ੍ਰਧਾਨ ਜੀ ਹੋਰ ਸਵਾਲ, ਮੈਨੂੰ ਅੱਜ ਇੱਕ ਅਨਨੋਨ ਨੰਬਰ ਤੋਂ ਇੱਕ ਕਿਸੇ ਨੇ ਸਟੇਟਮੈਂਟ ਭੇਜੀ ਆ ਉਸ ਲੜਕੀ ਦੀ ਲਿਖੀ ਹੋਈ, ਤੇ ਉਹਦੇ ਥੱਲੇ ਉਹਦਾ ਅੰਗੂਠਾ ਲੱਗ- ਲੱਗਿਆ ਵਿਖਾਇਆ ਗਿਆ ਕਿ ਇਹ ਉਸ ਲੜਕੀ ਦੀ ਸਟੇਟਮੈਂਟ ਹੈ, ਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਡੀਕਲ ਸਟੋਰਾਂ ਦੇ ਅ, ਬਾਰੇ ਮੈਂ ਨਹੀਂ ਕਿਹਾ, ਤੇ ਇਹ ਸੁਖਦੀਪ ਸਿੰਘ ਭਾਮ ਨੇ ਜਿਹੜਾ ਹੈਗਾ ਸਾਨੂੰ ਪੈਸੇ ਦੇ ਕੇ ਜਿਹੜਾ ਹੈਗਾ ਉਹ ਉਹਦਾ ਨਾਂ ਲੈਣ ਲਈ ਕਿਹਾ ਗਿਆ। ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇੱਕ ਸਤਾਰਾਂ ਸਾਲ ਦੀ ਨਾਬਾਲਗ ਲੜਕੀ, ਠੀਕ ਹੈ, ਜਿਹਨੂੰ ਆਪਣੇ ਜਿਹੜੀ ਹਜੇ ਕੀ ਬਾਲਗ ਵੀ ਨਹੀਂ ਹੋਈ, ਉਹਨੂੰ ਆਪਾਂ ਉਹਦਾ ਮਾਈਂਡ ਵਾਸ਼ ਕਰਨਾ, ਠੀਕ ਹੈ, ਤੇ ਉਹਨੂੰ ਮਗਰ ਲਾਉਣਾ ਕੋਈ ਛੋਟੀ ਵੱਡੀ ਗੱਲ ਨਹੀਂ ਗੀ। ਜਿਹੜੇ ਆ ਚਿੱਠੀਆਂ ਚੁੱਠੀਆਂ ਜਿਹੜੀਆਂ ਬਣਵਾਈ ਫਿਰਦੇ ਆ, ਉਹ ਤਾਂ ਇੱਕ ਸਤਾਰਾਂ ਸਾਲ ਦੀ ਨਾਬਾਲਗ ਬੱਚੀ ਨੂੰ ਜੋ ਮਰਜ਼ੀ ਵਗਰ ਲਾ ਕੇ ਜਾਂ ਉਹਨੂੰ ਡਰਾ ਧਮਕਾ ਕੇ ਜਿੱਥੇ ਮਰਜ਼ੀ ਅੰਗੂਠਾ ਲਵਾ ਲੈਣ, ਪਰ ਜਾਂ ਤਾਂ ਉਹਦੀ ਕੋਈ ਸਟੇਟਮੈਂਟ ਅਫੀਸ਼ੀਅਲੀ ਹੁੰਦੀ ਜਾਂ ਉਹਦਾ ਆਧਾਰ ਕਾਰਡ ਨੰਬਰ ਹੋਵੇ, ਫੋਨ ਨੰਬਰ ਹੁੰਦਾ, ਹਨਾ। ਇੱਕ ਇਦਾਂ ਦੀਆਂ ਚਿੱਠੀਆਂ ਤਾਂ ਬਹੁਤ ਜਾਰੀ ਹੁੰਦੀਆਂ ਵੀ ਮੈਂ ਇੱਕ, ਪਰ ਜਿਹੜੀ ਮੀਡੀਆ ਦੇ ਵਿੱਚ ਉਹਨੇ ਦੋ ਦਿਨ ਪਹਿਲਾਂ ਹੋਸ਼ੋਵਾਸ ਦੇ ਵਿੱਚ ਸਟੇਟਮੈਂਟ ਦਿੱਤੀ ਹੈ, ਉਹ ਦੋ ਦਿਨ ਬੋਲੀ ਹੈ। ਪਹਿਲੇ ਦਿਨ ਜਿੱਦਣ ਨਸ਼ੇ ਦੀ ਓਵਰਡੋਜ਼ ਚ ਮਿਲੀ ਸੀ ਉਧਰ ਵੀ ਬੋਲੀ ਹੈ, ਅਗਲੇ ਦਿਨ ਫੇਰ ਬੋਲੀ ਹੈ। ਉਹ ਸਟੇਟਮੈਂਟ ਕੋਈ ਸਟੇਟਮੈਂਟ ਨਹੀਂ। ਇਦਾਂ ਨਹੀਂ ਹੁੰਦਾ ਵੀ ਆਪਾਂ ਦੋ ਦਿਨ ਪਹਿਲਾਂ ਇੱਕ ਗੱਲ ਬੋਲ ਕੇ ਤੇ ਬਾਅਦ ਚ ਮੁੱਕਰ ਜਾਈਏ। ਬਾਕੀ ਵੈਸੇ ਵੀ ਉਹ ਨਾਬਾਲਗ ਆ, ਨਾਬਾਲਗ ਨੂੰ ਡਰਾਇਆ ਵੀ ਜਾ ਸਕਦਾ, ਧਮਕਾਇਆ ਵੀ ਜਾ ਸਕਦਾ। ਹੋ ਸਕਦਾ ਕਿਸੇ ਬੰਦੇ ਨੇ ਮੈਂ- ਜਾਂ ਕਿਸੇ ਮੈਡੀਕਲ ਸਟੋਰ ਵਾਲੇ ਨੇ ਉਹਨੂੰ ਡਰਾਇਆ ਹੋਵੇ, ਧਮਕਾਇਆ ਹੋਵੇ ਤੇ ਉਹ ਤੋਂ ਆ ਲਿਖਵਾ ਲਿਆ ਹੋਵੇ, ਚਾਰ ਅੰਗੂਠੇ ਲਵਾ ਲਏ ਹੋਣ।
ਜਾਣੀ ਦੀ ਤੁਹਾਡੇ ਕਹਿਣ ਤੋਂ ਭਾਵ ਗਿਆ ਕਿ ਉਹ ਇੱਕ ਤਾਂ ਵੀ ਉਹਦਾ ਪ੍ਰੋਪਰ ਟ੍ਰੀਟਮੈਂਟ ਨਹੀਂ ਸ਼ੁਰੂ ਹੋਇਆ ਤੇ ਉਹਨੂੰ ਜਿਹੜਾ ਹੈਗਾ ਕਿਸੇ ਸੈਂਟਰ ਦੇ ਵਿੱਚ ਦਾਖਲ ਨਹੀਂ ਕਰਾਇਆ ਗਿਆ, ਨੰਬਰ ਦੋ ਤੇ ਉਹ ਨਸ਼ੇ ਦੀ ਆਦੀ ਸੀ, ਇਸ ਕਰਕੇ ਤਾਂ ਨਹੀਂ ਕਿਤੇ ਤੁਹਾਨੂੰ ਲੱਗਦਾ ਵੀ ਉਹ?
ਦੇਖੋ ਜੀ, ਜਿਹੜਾ ਬੰਦਾ ਨਸ਼ਾ ਕਰਦਾ ਹੁੰਦਾ ਨਾ, ਤੇ ਉਹਨੂੰ ਨਸ਼ਾ ਦੇਣ ਵਾਲਾ ਤੇ ਪੈਸੇ ਦੇਣ ਵਾਲਾ ਉਹਦੇ ਵਾਸਤੇ ਰੱਬ ਹੁੰਦਾ। ਅਸੀਂ ਤਾਂ ਉਹਨੂੰ ਨਸ਼ੇ ਤੋਂ ਬਾਹਰ ਕੱਢ ਰਹੇ ਸੀਗੇ। ਅਸੀਂ ਤਾਂ ਬਹੁਤ ਐਫਰਟ ਕੀਤੇ, ਸਮਾਂ ਲਾਇਆ, એનર્ਜੀ ਲਾਈ ਵੀ ਇਹ ਇਹਦੀ ਜ਼ਿੰਦਗੀ ਬਣ ਜੇ, ਨਸ਼ੇ ਤੋਂ ਬਾਹਰ ਆ ਜਾਏ। ਪਰ ਕਈ ਸ਼ਰਾਰਤੀ ਜਿਹੜੇ ਤੱਤ ਹੁੰਦੇ ਆ ਨਾ, ਉਹ ਉਸ ਬੰ- ਇਹੋ ਜਿਹੇ ਬੰਦਿਆਂ ਨੂੰ ਦੁਬਾਰਾ ਉਸੇ ਅੱਗ 'ਚ ਫੇਰ ਸੁੱਟਦੇ ਆ ਵੀ ਜੇ ਇਹ ਅੱਗ 'ਚੋਂ ਨਿਕਲ ਗਿਆ ਤੇ ਇਹਦੀ ਜ਼ਿੰਦਗੀ ਬਣ ਜੂਗੀ ਤੇ ਕੱਲ ਨੂੰ ਸਾਡੀ ਵੀ ਬਦਨਾਮੀ ਹੋਊਗੀ। ਇਸ ਕਰਕੇ ਇਹੋ ਜਿਹੇ ਜਿਹੜੇ ਸ਼ਰਾਰਤੀ ਤੱਤ ਆ, ਉਹਨੂੰ ਕੋਈ ਲਾਲਚ ਦੇਤਾ ਹੋਣਾ ਵੀ ਤੈਨੂੰ ਅਸੀਂ ਨਸ਼ਾ ਤੇਰੇ ਘਰੇ ਪਹੁੰਚਾ ਦਾਂਗੇ ਜਾਂ ਤੈਨੂੰ ਇੰਨੇ ਮਹੀਨੇ ਫ੍ਰੀ ਦੇ ਦਾਂਗੇ ਤੇ ਤੂੰ ਆ ਚਾਰ ਅੰਗੂਠੇ ਲਾ ਦੇ, ਨਾਲ ਤੇਰੀ ਮਾਂ ਦੇ ਲਵਾ ਦੇ। ਠੀਕ ਹੈ ਜੀ। ਇੱਕ ਵਿਚਾਰੀ ਕੁੜੀ ਦੀ ਤੁਹਾਡੇ- ਉਹਦੇ ਘਰ ਦਾ ਜਿਹੜੀ ਫਾਈਨੈਂਸ਼ੀਅਲ ਕੰਡੀਸ਼ਨ ਮਾੜੀ ਹੈ, ਠੀਕ ਹੈ, ਤੇ ਉਹ ਘਰੋਂ ਗਰੀਬ ਆ, ਹੋ ਸਕਦਾ ਉਹਨੂੰ ਕੋਈ ਧਮਕੀ ਧਮਕੀ ਵੀ ਜ਼ਿਆਦਾ ਦੇਤੀ ਹੋਵੇ, ਡਰਾਵਾ ਦੇਤਾ ਹੋਵੇ ਵੀ ਤੈਨੂੰ ਮਾਰ ਦਾਂਗੇ ਅਸੀਂ ਜਾਂ ਤੇਰੇ ਘਰਦਿਆਂ ਨੂੰ ਤਬਾਹ ਕਰ ਦਾਂਗੇ, ਤੇ ਬੰਦਾ ਡਰ ਜਾਂਦਾ, ਗਰੀਬ ਬੰਦਾ ਵਿਚਾਰਾ ਡਰ ਕੇ ਉਹਨੇ ਹਾਲਾਤ। ਕੁੜੀ ਜਿਹੜੀ ਜਦੋਂ ਇਹ ਵਾਇਰਲ ਹੋਈ ਸੀ ਨਾ, ਤੇ ਮੈਡੀਕਲ ਨਸ਼ਾ ਜਿਹੜਾ ਮਿਲ ਰਿਹਾ ਸੀਗਾ ਕੋਟ ਈਸੇ ਖਾਂ, ਤੇ ਇਹ ਜਿਵੇਂ ਡਰੱਗ ਇੰਸਪੈਕਟਰ ਜਿਹੜੇ ਆਪਣੇ ਮੋਗਾ ਦੇ, ਉਹਨਾਂ ਨਾਲ ਅਸੀਂ ਰੇਡ ਵੀ ਕੀਤੀ ਸੀ ਕੋਟ ਈਸੇ ਖਾਂ। ਆਹ ਦੇਖੋ, ਜਿਵੇਂ ਆਹ ਹੁਣ
ਖਬਰ ਲੱਗੀ ਹੋਈ ਹੈ,
ਖਬਰ ਲੱਗੀ ਆ ਤੇ ਇੱਕ ਸੌ ਬਿਆਲੀ ਕੈਪਸੂਲ ਗਏ, ਇੱਕ ਸੌ ਅੱਸੀ ਪ੍ਰਤੀਸ਼ਤ ਬੰਦ ਪ੍ਰਤੀਬੰਧ ਦਵਾਈਆਂ ਟੈਬਲੇਟ ਹੋਏ ਬਰਾਮਦ, ਜਿਹਦਾ ਮੁੱਲ ਸੀਗਾ ਚਾਰ ਹਜ਼ਾਰ।
ਹੂੰ
ਤੇ ਇਹ ਆ ਦੇਖੋ, ਨਾਲ ਐਸਐਚਓ ਮੈਡਮ ਵੀ ਖੜੀ ਆ, ਉਹਨਾਂ ਨੇ ਫੜਿਆ ਸੀ ਡਰੱਗ ਇੰਸਪੈਕਟਰ ਨੇ ਇਸੇ ਦੁਕਾਨ ਤੋਂ।
ਹੂੰ ਹੂੰ ਹੂੰ
ਠੀਕ ਹੈ ਜੀ। ਉਦੋਂ ਬਾਅਦ ਜੋ ਹੁਣ ਆ ਸਾਰਾ ਘਟਨਾਕ੍ਰਮ ਹੋਇਆ ਆ ਜਾ, ਇਹ ਵੀ ਜਿਹੜੀ ਕੁੜੀ ਨੇ ਜੋ ਇਹ ਵਾਇਰਲ ਹੋਈ ਹੈ ਤਾਂ ਨਾਮ ਲਿਆ ਇਸੇ ਮੈਡੀਕਲ ਸਟੋਰ ਵਾਲੇ। ਤੇ ਇੱਥੇ ਮੈਂ ਡਰੱਗ ਇੰਸਪੈਕਟਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਆ ਇੱਕ ਪਹਿਲਾਂ ਤੁਸੀਂ ਇਹ ਛਾਪਾ ਮਾਰਿਆ, ਹਜੇ ਪੰਦਰਾਂ ਦਿਨਾਂ ਦੀ ਗੱਲ ਆ, ਤੇ ਖਬਰ ਵੀ ਲੱਗੀ ਹੈ, ਅਸੀਂ ਵੀ ਨਾਲ ਗਏ ਸੀਗੇ, ਤੇ ਫਿਰ ਇਹ ਫੇਰ ਕੋਟ ਈਸੇ ਖਾਂ, ਧਰਮਕੋਟ, ਮੋਗੇ ਦੇ ਆਸੇ-ਪਾਸੇ ਦਿਹਾਤੀ ਏਰੀਆ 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 'ਚ ਵੀ ਇਹ ਜੀਭ ਵਾਲੀ ਗੋਲੀ ਤੇ ਪ੍ਰੈਗਾ ਕਿਉਂ ਨਹੀਂ ਬੰਦ ਹੋ ਰਹੀ ਇੱਕ ਨੇ? ਅੱਜ ਵੀ ਉਹ ਵੀ ਮਿਲ ਰਹੀ ਹੈ ਧੜੱਲੇ ਨਾਲ, ਕਿੱਥੇ ਕਮੀ ਆ?
ਉਹ ਮੈਡੀਕਲ ਸਟੋਰ ਦੀ ਜਿਹੜੀ ਮਾਲਕੀ ਬਾਰੇ ਕੀ ਤੁਹਾਨੂੰ ਪਤਾ ਲੱਗਾ?
ਮੈਡੀਕਲ ਸਟੋਰ ਵਾਲੇ ਦਾ ਦੇਖੋ ਜੀ, ਜਿਹੜਾ ਡਰੱਗ ਇੰਸਪੈਕਟਰ ਸਾਹਿਬ ਜੇ ਉੱਥੇ ਜਾਣ ਅੱਜ ਵੀ ਚੈੱਕ ਕਰਨ ਮੌਕੇ ਤੇ ਜਾ ਕੇ, ਤਾਂ ਆਹ ਦੇਖੋ ਵੀ ਇਹ ਜਿਹੜਾ ਉਹਦਾ ਫਾਰਮਾਸਿਸਟ ਆ ਸੁਖਜੀਤ ਸਿੰਘ, ਆਹ ਲਿਆਓ ਕੈਮਰਾ।
ਸੁਖਜੀਤ ਸਿੰਘ।
ਸੁਖਜੀਤ ਸਿੰਘ ਫਾਰਮਾਸਿਸਟ ਆ, ਠੀਕ ਹੈ ਜੀ।
ਹੂੰ
ਇਹ ਬੰਦਾ ਸਾਨੂੰ ਪਤਾ ਲੱਗਿਆ ਵੀ ਫੋਰਨ ਆ, ਇੱਥੇ ਨਹੀਂ ਹੈਗਾ।
ਹੂੰ ਹੂੰ ਓਕੇ।
ਤੇ ਹੁਣ ਜਿਹੜਾ ਮੈਡੀਕਲ ਸਟੋਰ ਦਾ ਮਾਲਕ ਆ, ਉਹਦੇ ਉਹ ਉਹਦੇ ਮੁਤਾਬਕ ਉਹ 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 ਮਾਲਕ ਆ ਜਿਹੜਾ ਉਹ ਫਾਰਮਾਸਿਸਟ ਹੋਣਾ ਚਾਹੀਦਾ।
ਹੂੰ
ਪਰ ਇਹ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਆ, ਇਹਨਾਂ ਇਹ ਭਾਵੇਂ ਅੱਜ ਵੀ ਹੁਣ ਵੀ ਜਾ ਕੇ ਚੈੱਕ ਕਰ ਲੈਣ, ਉੱਥੇ ਫਾਰਮਾਸਿਸਟ ਹੈ ਨਹੀਂਗਾ, ਠੀਕ ਹੈ।
ਉਸ ਦਿਨ ਵੀ ਹੈ ਨਹੀਂ ਸੀ ਜਦੋਂ ਰੇਡ ਕੇ
ਉਸ ਦਿਨ ਵੀ ਜਦੋਂ ਅਸੀਂ ਰੇਡ ਕਰਵਾਈ ਸੀ, ਉਸ ਦਿਨ ਵੀ ਹੈ ਨਹੀਂ ਸੀਗਾ।
ਹੈ ਨਹੀਂ ਸੀਗਾ। ਹਾਂਜੀ।
ਤੇ ਇਹਨਾਂ ਨੇ ਜਿਹੜੀ ਇਹ ਕਹਿੰਦੇ ਸੀ ਅਸੀਂ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਾਂਗੇ ਜੀ ਜੋ ਬਣਦੀ ਕਾਰਵਾਈ। ਹੁਣ ਸਾਨੂੰ ਤਾਂ ਸਾਡੇ ਕੋਲ ਤਾਂ ਦੇਖੋ ਜੀ ਨਾ ਪਾਵਰ ਆ ਤੇ ਨਾ ਸਾਨੂੰ ਇਹਨਾਂ ਦੇ ਰੂਲਾਂ ਦਾ ਇੰਨਾ ਜ਼ਿਆਦਾ ਪਤਾ ਵੀ ਇਹ ਕੀ ਲਿਖ ਕੇ ਇਹਨਾਂ ਨੇ ਭੇਜਿਆ। ਪਰ ਇੰਨਾ ਕੁ ਜ਼ਰੂਰ ਸਾਨੂੰ ਪਤਾ, ਸਾਨੂੰ ਕੁਝ ਅਫਸਰਾਂ ਤੋਂ ਜਾਂ ਕੁਝ ਆਪਣੇ ਲੈਵਲ ਤੋਂ ਲੋਕਾਂ ਤੋਂ ਗਰਾਊਂਡ ਲੈਵਲ ਤੇ ਇਨਫੋਰਮੇਸ਼ਨ ਮਿਲ ਜਾਂਦੀ ਹੈ ਵੀ ਇਹ ਉਹ ਆ ਜਿਹੜੀ ਹੁਣ ਬਿਨਾਂ ਫਾਰਮਾਸਿਸਟ ਤੋਂ ਦੁਕਾਨ ਚੱਲ ਰਹੀ ਹੈ ਤੇ ਮਾਲਕ ਹੋਰ ਆ ਤੇ ਫਾਰਮਾਸਿਸਟ ਇੱਥੇ ਹੈ ਨਹੀਂ, ਇਹ ਕਾਰਵਾਈ ਕਰ ਸਕਦੇ ਆ ਸਖਤ, ਪਰ ਕਰਦੇ ਇਹ ਨਹੀਂ। ਹੁਣ ਪਤਾ ਇਹ ਤੁਸੀਂ ਉਹਨਾਂ ਨੂੰ ਪੁੱਛਿਓ ਜਾ ਕੇ ਕਿਉਂ ਨਹੀਂ ਕਰ ਰਹੇ ਤੇ ਕਿਉਂ, ਮਤਲਬ ਇਹ ਜਿੰਨੇ ਇਹ ਇਕੱਲੇ ਇੱਕ ਨਹੀਂ, ਪਤਾ ਨਹੀਂ ਕਿੰਨੇ ਚੱਲ ਰਹੇ ਆ। ਤੇ ਜਿਹੜੇ ਰਵੀ ਗੁਪਤਾ ਜੀ ਨੂੰ ਮੈਂ ਦੱਸਣਾ ਚਾਹੁੰਦਾ ਵੀ ਘੱਟੋ ਘੱਟ ਮੋਗੇ ਦੇ ਆਸੇ-ਪਾਸੇ ਪਤਾ ਨਹੀਂ ਕਿੰਨੇ ਮੈਡੀਕਲ ਸਟੋਰ ਆ ਜਿਹੜੇ ਬਿਨਾਂ ਫਾਰਮਾਸਿਸਟ ਤੋਂ ਚੱਲ ਰਹੇ ਆ। ਮਾਲਕ ਕੋਈ ਆ, ਫਾਰਮਾਸਿਸਟ ਕੋਈ ਆ। ਮੇਰੇ ਵਰਗੇ ਬੈਠੇ ਜਿਨ੍ਹਾਂ ਨੂੰ ਕੋਈ ਗੋਲੀ ਦਾ ਇੱਕ ਨਾਮ ਤੱਕ ਨਹੀਂ ਪਤਾ, ਫਿਰ ਉਹ ਕਿਵੇਂ ਕਿਵੇਂ ਚੱਲ ਰਹੇ ਆ? ਇਹਨਾਂ ਨੂੰ ਪੁੱਛਣਾ ਪੁੱਛਿਓ ਜ਼ਰੂਰ ਤੁਸੀਂ ਰਵੀ ਗੁਪਤਾ ਜੀ ਨੂੰ, ਕਿਵੇਂ ਚੱਲ ਰਹੇ ਆ, ਕਿਹਦੀ ਸ਼ਹਿ ਚੱਲ ਰਹੇ ਆ ਜਾਂ ਕਿਹਦਾ ਚੈੱਕ ਆ, ਜਾਂ ਕੋਈ ਪੋਲੀਟੀਕਲ ਸਪੋਰਟ ਆ, ਜਾਂ ਰਵੀ ਗੁਪਤਾ ਜੀ ਨੇ ਕਿਹਾ ਹੋਇਆ ਵੀ ਤੁਸੀਂ ਚਲਾਓ, ਕੋਈ ਚੱਕਰ ਨਹੀਂ, ਮੈਂ ਬੈਠਾ, ਐਦਾਂ ਕਿਵੇਂ ਚੱਲ ਰਹੇ ਹੋ?
ਇੱਕ ਆਖਰੀ ਸਵਾਲ ਪ੍ਰਧਾਨ ਜੀ, ਜੇ ਪੁਲਿਸ ਇਹਦੇ ਤੇ ਕੋਈ ਕਾਰਵਾਈ ਨਹੀਂ ਕਰਦੀ ਤਾਂ ਫਿਰ ਤੁਸੀਂ ਕੀ ਕਰੋਗੇ?
ਪੁਲਿਸ ਦੇਖੋ ਜੀ ਕਾਰਵਾਈ ਨਹੀਂ ਕਰਦੀ, ਅਸੀਂ ਹਫ਼ਤੇ ਤੱਕ ਦੇਖਦੇ ਹਾਂ। ਐਸਐਸਪੀ ਸਾਹਿਬ ਨੂੰ ਹੁਣ ਅੱਜ ਤਾਂ ਮਿਲੇ ਨਹੀਂ ਗੇ, ਸਾਡਾ ਵੀ ਸ਼ਡਿਊਲ ਬਿਜ਼ੀ ਸੀਗਾ। ਸੋਮਵਾਰ ਨੂੰ ਅਸੀਂ ਦੁਬਾਰਾ ਮਿਲਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਜਿਹੜਾ ਸਾਰਾ ਉਹ ਮੈਟਰ ਇਹ ਉਹਨਾਂ ਦੇ ਵੀ ਧਿਆਨ 'ਚ ਐਸਐਸਪੀ ਸਾਹਿਬ ਦੇ। ਮੈਂ ਵੀ ਉਹਨਾਂ ਨੂੰ ਪਲ ਪਲ ਤੇ WhatsApp ਕਰ ਰਿਹਾ ਪਰਸਨਲ ਨੰਬਰ ਤੇ, ਹਰ ਉਹਨਾਂ ਨੂੰ ਮੈਟਰ ਦਾ ਪਤਾ ਹੈ। ਤੇ ਸੋਮਵਾਰ ਤੱਕ ਦੇਖਦੇ ਆ ਵੀ ਇਹ ਜਿਹੜੇ ਇਹ ਜਿੰਨੇ ਵੀ ਇਹ ਕਾਨੂੰਨ ਮੁਤਾਬਕ ਸਖਤ ਸਖਤ ਕਾਰਵਾਈ ਹੁੰਦੀ ਹੈ ਤੇ ਕੁੜੀ ਜਿਹੜੀ ਉਹ ਆਪਾਂ ਨੂੰ ਹਫ਼ਤੇ ਬਾਅਦ ਸਾਨੂੰ ਵੀ ਉਹ ਅਸੀਂ ਉਹਨੂੰ ਮਿਲ ਕੇ ਪੁੱਛਾਂਗੇ ਵੀ ਕਿਸ ਤਰ੍ਹਾਂ ਦਾ ਤੇਰਾ ਟ੍ਰੀਟਮੈਂਟ ਹੋਇਆ ਤੇ ਕਿਵੇਂ ਤੇਰਾ ਅੱਜ ਜਿਹੜੀ ਆ ਜ਼ਿੰਦਗੀ ਚੱਲ ਰਹੀ ਹੈ। ਨਹੀਂ ਫਿਰ ਸਾਨੂੰ ਮਜਬੂਰਨ ਸਾਡੇ ਮੇਰੇ ਸਾਥੀ ਕਿਸਾਨ ਯੂਨੀਅਨ ਦਾ ਸਹਿਯੋਗ ਲੈ ਕੇ ਫਿਰ ਧਰਨਾ ਲਾਉਣਾ ਪਵੇਗਾ ਐਸਐਸਪੀ ਦਫ਼ਤਰ ਮੋਗਾ।
ਠੀਕ ਹੈ ਜੀ, ਠੀਕ ਹੈ। ਸੋ ਇਹ ਨੇ ਸੁਖਦੀਪ ਸਿੰਘ ਭਾਮ, ਪ੍ਰਧਾਨ ਨਸ਼ਾ ਵਿਰੋਧੀ ਕਮੇਟੀ ਪੰਜਾਬ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਪੁਲਿਸ ਉਸ ਤਰੀਕੇ ਨਾਲ ਕਾਰਵਾਈ ਨਹੀਂ ਕਰ ਰਹੀ ਜਿਸ ਤਰੀਕੇ ਦੇ ਨਾਲ ਇੱਕ ਸਤਾਰਾਂ ਸਾਲ ਦੀ ਲੜਕੀ ਦੇ ਨਾਲ ਜਿਸ ਤਰ੍ਹਾਂ ਯੌਨ ਸ਼ੋਸ਼ਣ ਹੋਇਆ, ਜਿਸ ਤਰ੍ਹਾਂ ਉਹਨੂੰ ਨਸ਼ੇ ਤੇ ਲਗਾਇਆ ਗਿਆ, ਸੋ ਉਸ ਪੱਧਰ ਦੀ ਕਾਰਵਾਈ ਜਿਹੜੀ ਹਾਲੇ ਤੱਕ ਪੁਲਿਸ ਵੱਲੋਂ ਵੇਖਣ ਨੂੰ ਨਹੀਂ ਮਿਲੀ। ਸੋ ਦੂਸਰੀ ਜੋ ਮੈਡੀਕਲ ਸਟੋਰਾਂ ਵੱਲੋਂ ਇੱਕ ਜਿਹੜਾ ਦੇ ਮਾਲਕ ਵੱਲੋਂ ਇੱਕ ਲੈਟਰ ਜਿਹੜੀ ਉਸ ਲੜਕੀ ਤੋਂ ਲਿਖਵਾਈ ਗਈ ਹੈ ਤੇ ਉਹਨੂੰ ਮੀਡੀਆ ਦੇ ਵਿੱਚ ਭੇਜਿਆ ਗਿਆ, ਉਸ ਸੰਬੰਧੀ ਇਹਨਾਂ ਨੇ ਦੱਸਿਆ ਕਿ ਵੀ ਹੋ ਸਕਦਾ ਹੈ ਕਿ ਉਸ ਲੜਕੀ ਨੇ ਕਿਸੇ ਮਜਬੂਰੀ ਦੇ ਵਿੱਚ ਉਹ ਲਿਖ ਦਿੱਤਾ ਹੋਵੇ, ਪਰ ਜਿਹੜੀ ਸਟੇਟਮੈਂਟ ਪੁਲਿਸ ਕੋਲ ਹੋਈ ਹੈ ਉਹ ਸਟੇਟਮੈਂਟ ਦੇ ਮੁਤਾਬਕ ਹਾਲੇ ਤੱਕ ਕਾਰਵਾਈ ਨਹੀਂ ਕੀਤੀ। ਔਰ ਇਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਅੱਗੇ ਇਸ ਸੰਘਰਸ਼ ਨੂੰ ਲੈ ਕੇ ਜਾਵਾਂਗੇ। ਸੋ GDB News ਵੱਲੋਂ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ ਮਹਿੰਦਰਪਾਲ ਲੂੰਬਾ।